ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਪਿਛਲੇ ਲੰਮੇ ਸਮੇਂ ਤੋਂ ਐਜੂਕੇਸ਼ਨਲ ਸੈਕਟਰ ਦੇ ਵਿੱਚ ਸੇਵਾਵਾਂ ਨਿਭਾ ਰਹੀ ਹੁਸ਼ਿਆਰਪੁਰ ਦੀ ਤਰਸੇਮ ਮਹਾਜਨ ਹਾਈਟਸ ਅਕੈਡਮੀ ਅੱਜ ਦੇ ਸਮੇਂ 'ਚ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ ਤੇ ਲਗਾਤਾਰ ਦਿਨ ਪ੍ਰਤੀ ਦਿਨ ਆਪਣੀਆਂ ਵਧੀਆਂ ਸੇਵਾਵਾਂ ਨੂੰ ਲੈ ਕੇ ਨਿਤ ਦਿਨ ਨਵੀਆਂ ਪੁਲਾਂਘਾਂ ਪੁੱਟ ਰਹੀ ਹੈ। ਸੋ ਇਸ ਤੋਂ ਇਲਾਵਾ ਹੁਸ਼ਿਆਰਪੁਰ ਸ਼ਹਿਰ ਵਿੱਚ ਨਹੀਂ ਬਲਕਿ ਦਸੂਹਾ ਅਤੇ ਟਾਂਡਾ ਵਰਗੇ ਵੱਡੇ ਸ਼ਹਿਰਾਂ 'ਚ ਵੀ ਤਰਸੇਮ ਮਹਾਜਨ ਹਾਈਟਸ ਅਕੈਡਮੀ ਵੱਲੋਂ ਆਪਣੀਆਂ ਸੇਵਾਵਾਂ ਸਟੂਡੈਂਟਸ ਨੂੰ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਹਾਈਟਸ ਅਕੈਡਮੀ ਸਕੂਲ ਤੋਂ ਪੂਜਾ ਮਹਾਜਨ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਤਾਂ ਹੁਸ਼ਿਆਰਪੁਰ ਨਿਊਜ਼ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਨਮਸਕਾਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈਗਾ ਹਾਈਟਸ ਅਕੈਡਮੀ 'ਚ।
ਜੀ ਤੇ ਮੈਮ, ਐਜੂਕੇਸ਼ਨਲ ਸੈਕਟਰ ਦੀ ਗੱਲ ਕਰੀਏ ਤਾਂ ਪਿਛਲੇ ਕਾਫੀ ਸਮ- ਲੰਮੇ ਸਮੇਂ ਤੋਂ ਹਾਈਟਸ ਅਕੈਡਮੀ ਹੈ ਜਿਹੜੀ ਉਹ ਐਜੂਕੇਸ਼ਨਲ ਸੈਕਟਰ ਦੇ ਵਿੱਚ ਸੇਵਾਵਾਂ ਨਿਭਾ ਰਹੀ ਹੈ। ਸੋ ਆਪਾਂ ਜੇਕਰ ਫਸਟ ਆਫ ਆਲ ਆਪਾਂ ਗੱਲ ਕਰੀਏ ਐਜੂਕੇਸ਼ਨ ਸੈਕਟਰ ਦੇ ਰਿਗਾਰਡਿੰਗ ਜਾਂ ਸਟੂਡੈਂਟਸ ਦੇ ਰਿਗਾਰਡਿੰਗ, ਕੀ ਸੇਵਾਵਾਂ, ਕੀ ਕੀ ਫੈਸਿਲਿਟੀਜ਼ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਤੁਹਾਡੇ ਵੱਲੋਂ?
ਸਰ, ਅਸੀਂ plus one two medical, non medical ਔਰ ਕਮਰਸ ਦੀ ਪੜ੍ਹਾਈ ਕਰਵਾਉਂਦੇ ਹੈਗੇ ਆ ਔਰ ਇਹਦੇ ਨਾਲ ਨਾਲ ਉਹਨਾਂ ਨੂੰ ਕੰਪੀਟੀਸ਼ਨ ਦੀ ਵੀ ਤਿਆਰੀ, schooling as well as competition ਦੀ ਵੀ ਤਿਆਰੀ ਕਰਵਾਈ ਜਾਂਦੀ ਹੈਗੀ, ਮਤਲਬ ਬੋਰਡਸ ਪਲੱਸ ਕੰਪੀਟੀਸ਼ਨ, ਜਿਹਨੂੰ ਕਿ ਲੋਕੀ ਕੋਚਿੰਗ ਕਹਿੰਦੇ ਹੈਗੇ ਆ। ਇਹ ਸਾਰਾ ਕੁਝ ਇੱਥੇ ਕਰਵਾਇਆ ਜਾਂਦਾ ਬੱਚਿਆਂ ਨੂੰ।
ਮੈਮ, ਸਵਾਲ ਇਹ ਹੈ ਕਿ ਦਸਵੀਂ ਤੋਂ ਬਾਅਦ ਸਟੂਡੈਂਟਸ ਲਈ ਇੱਕ ਬਹੁਤ ਵੱਡਾ ਚੈਲੰਜ ਹੋ ਜਾਂਦਾ ਹੈ ਕਿ ਉਹ ਪਲੱਸ ਵਨ ਜਾਂ ਪਲੱਸ ਟੂ ਦੇ ਲਈ ਕਿਹੜਾ ਸਟਰੀਮ ਸਿਲੈਕਟ ਕਰਨ, ਆਰਟਸ ਦੇ ਵਿੱਚ ਕਰ ਜਾਣ, ਉਹ ਕਾਮਰਸ ਵਿੱਚ ਜਾਣ, ਮੈਡੀਕਲ ਜਾਂ ਨੋਨ ਮੈਡੀਕਲ। ਸੋ ਜਦੋਂ ਸਟੂਡੈਂਟਸ ਤੁਹਾਡੇ ਕੋਲ ਆਉਂਦਾ ਹੈ, ਮੈਡਮ ਪੂਜਾ ਮਹਾਜਨ ਦੇ ਕੋਲੋਂ ਆਉਂਦਾ ਹੈ, ਤਾਂ ਤੁਸੀਂ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਾਚ ਕਰਦੇ ਹੋ ਕਿ ਇਹ ਬੱਚਾ ਇਸ ਸਟਰੀਮ ਦੇ ਵਿੱਚ ਬੈਟਰ ਕਰ ਸਕਦਾ ਹੈ ਜੀ?
ਸਰ, ਕੀ ਹੁੰਦਾ ਹੈ ਕਿ ਮੋਸਟ ਆਫ the students ਇਸ ਕਰਕੇ ਆਪਟ ਕਰਨਾ ਚਾਹੁੰਦੇ ਹੁੰਦੇ, ਜਾਂ ਤਾਂ ਪੈਰੈਂਟਸ ਕਹਿੰਦੇ ਆ ਜਾਂ ਮੇਰਾ ਇਹ ਦੋਸਤ ਆ ਲੈ ਰਿਹਾ ਹੈਗਾ। ਉਸ ਗੱਲ ਨੂੰ ਕੱਟ ਕਰਨ ਵਾਸਤੇ ਅਸੀਂ ਉਹਨਾਂ ਦਾ ਐਨਾਲਿ ਬ੍ਰੇਨ ਐਨਾਲਿਟਿਕ ਟੈਸਟ ਕਰਦੇ ਹੈਗੇ, ਜਿਹੜੀ ਕਿ ਪੰਤਾਲੀ ਮਿੰਟਸ ਦੀ ਇੱਕ ਐਕਟੀਵਿਟੀ ਟੈਸਟ ਹੁੰਦਾ ਪਰਫਾਰਮਡ ਬਾय ਦਾ ਸਟੂਡੈਂਟਸ। ਉਹਦੇ ਨਾਲ ਕੀ ਹੁੰਦਾ ਕਿ ਤੁਸੀਂ you come to know, ਮਤਲਬ ਸਟੂਡੈਂਟ ਕਮ ਟੂ ਨੋ, ਉਹਦਾ ਇੱਕ ਨੰਬਰ ਸਿਸਟਮ ਹੈਗਾ, ਉਹ ਐਕਟੀਵਿਟੀ ਬੱਚੇ ਨੇ ਕੀਤੀ, ਉਹ ਨੰਬਰ ਸਿਸਟਮ ਦੇ ਅਕੋਰਡਿੰਗ ਉਹਨੂੰ ਦੱਸਿਆ ਜਾਂਦਾ ਕਿ ਤੁਸੀਂ ਇਹ ਕਰ ਸਕਦੇ ਹੋ। But it's not like that ਕਿ ਜੇ ਅਸੀਂ ਕਹਿ ਦਿੱਤਾ ਕਿ ਤੁਸੀਂ ਮੈਡੀਕਲ 'ਚ ਜਾਓ ਤਾਂ ਮੈਡੀਕਲ 'ਚ ਹੀ ਜਾਓ, ਕਿਉਂਕਿ ਹਰ ਬੱਚਾ ਹਰ ਕੁਝ ਕਰ ਸਕਦਾ ਹੈ। ਜਿੱਦਾਂ ਕਿ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ, ਜੋ ਤੁਸੀਂ ਠਾਣ ਲਿਆ ਹੋ ਜਾਂਦਾ। ਬਟ ਅਸੀਂ ਕੋਸ਼ਿਸ਼ ਕਰਦੇ ਹਾਂ, ਜਾਂ ਤਾਂ ਬੱਚੇ ਦਾ ਪਹਿਲੋਂ ਹੀ ਮਾਈਂਡ ਸੈਟ ਹੈਗਾ ਕਿ ਮੈਂ ਸਾਇੰਸ 'ਚ ਜਾਣਾ ਜਾਂ ਕਾਮਰਸ 'ਚ ਜਾਣਾ ਹੈ, ਬਟ ਜੇ ਨਹੀਂ ਹੈਗਾ ਤੇ ਅਸੀਂ ਇੱਕ ਟੈਸਟ, ਬ੍ਰੇਨ ਐਨਾਲਿਟਿਕ ਟੈਸਟ ਕਰਦੇ ਹਾਂ, that is forty-five minutes activity test.
ਜੀ, ਤੁਹਾਡੇ ਵੱਲੋਂ ਐਨਾਲਿਟ ਕਰਨ ਤੋਂ ਬਾਅਦ, ਬ- ਬੱਚੇ ਨੂੰ ਜ- ਦੇਖਣ ਤੋਂ ਬਾਅਦ, ਉਹਨਾਂ ਨੂੰ ਜਾਂਚਣ ਤੋਂ ਬਾਅਦ ਆਪਾਂ ਰਿਜ਼ਲਟ ਦੀ ਗੱਲ ਕਰੀਏ ਤਾਂ ਅੱਜ ਤੱਕ ਤਰਸੇਮ ਮਹਾਜਨ ਹਾਈਟਸ ਅਕੈਡਮੀ ਸਕੂਲ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ, ਆਪਾਂ ਨਤੀਜਿਆਂ ਦੀ ਗੱਲ ਕਰੀਏ ਤਾਂ ਪ੍ਰੀਖਿਆਵਾਂ ਦੇ ਨਤੀਜੇ ਅੱਜ ਤੱਕ ਕਿਸ ਤਰ੍ਹਾਂ ਦੇ ਰਹੇ ਨੇ? ਸੌ ਫੀਸਦੀ ਰਹੇ ਨੇ ਜਾਂ ਕਿਸ ਤਰ੍ਹਾਂ ਦੇ ਰਹੇ ਨੇ?
ਬਹੁਤ ਅੱਛੇ ਸਰ, ਹੰਡਰਡ ਪਰਸੈਂਟ। ਮੈਂ ਤੁਹਾਨੂੰ ਦੱਸਦੀ ਹਾਂ, ਪੰਜਾਬ ਬੋਰਡ ਦਾ ਪਹਿਲੋਂ ਕੀ ਹੁੰਦਾ ਸੀ ਕਿ ਜਿੱਥੇ ਤੁਹਾਡੀ ਐਡਮਿਸ਼ਨ ਹੋਈ ਹੁੰਦੀ ਹੈ, ਉੱਥੇ ਹੀ ਸੈਂਟਰ ਬਣਦਾ ਹੁੰਦਾ ਸੀਗਾ। ਬਟ ਕੁਝ ਪਿਛਲੇ ਸਾਲਾਂ ਤੋਂ ਇਹਨਾਂ ਨੇ ਵਾਇਰਲ ਕੀਤਾ ਹੈਗਾ। ਸਾਡੇ ਬੱਚਿਆਂ ਦਾ ਉਦੋਂ ਵੀ ਰਿਜ਼ਲਟ ਬਹੁਤ ਅੱਛਾ ਆਇਆ ਸੀਗਾ ਜਦੋਂ ਵਾਇਰਲ ਹੋਇਆ, because they are like guided ਔਰ ਟੀਚਡ ਬਾਏ ਕੁਆਲਿਟੀ ਐਜੂਕੇਸ਼ਨ। ਐਦਾਂ ਨਹੀਂ ਹੈਗਾ ਕਿ ਬੱਚਿਆਂ ਨੂੰ ਕੁਝ ਆਏਗਾ ਨਹੀਂ। ਬਹੁਤ ਅੱਛੇ ਤਰ੍ਹਾਂ ਨਾਲ teacher, it's a team work, teachers ਔਰ ਮਹਾਜਨ ਸਰ ਸਭ ਮਿਲ ਕੇ ਅ, ਬੱਚਿਆਂ ਨੂੰ ਪੂਰਾ ਗਾਈਡ ਕਰਦੇ ਔਰ ਪੜ੍ਹਾਉਂਦੇ ਅੱਛੀ ਤਰ੍ਹਾਂ ਹੀ ਹੈਗੇ ਔਰ ਬੱਚੇ ਵੀ ਪੂਰਾ ਕੋ- ਅ, ਸਮਝਦੇ ਹੈ।
ਆਪਾਂ ਮੈਮ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰੀਏ ਜਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਸੈਂਕੜੇ ਇੰਸਟੀਟਿਊਸ਼ਨਸ ਹੋਣਗੇ ਜਿਹੜੇ ਐਜੂਕੇਸ਼ਨ ਸੈਕਟਰ ਦੇ ਨਾਲ ਜੁੜੇ ਹੋਏ ਨੇ, ਪਰੰਤੂ ਸਵਾਲ ਇਹ ਹੈ ਕਿ ਹਰ ਇੱਕ ਸਟੂਡੈਂਟਸ ਦੀ ਚੁਆਇਸ ਹੁੰਦੀ ਹੈ ਕਿ ਯਾਰ ਮੈਨੂੰ ਉੱਥੇ ਕੁਝ ਖਾਸ ਫੈਸਿਲਿਟੀ ਅਵੇਲੇਬਲ ਹੋਵੇ। ਸੋ ਕੈਪੇਬਿਲਿਟੀ ਕੀ ਹੈ, ਕੀ ਤੁਹਾਡੇ 'ਚ ਅਜਿਹੀ ਖਾਸੀਅਤ ਹੈ ਕਿ ਸਟੂਡੈਂਟਸ ਬਾਕੀ ਇੰਸਟੀਚਿਊਟ ਨੂੰ ਛੱਡ ਕੇ ਹਾਈਟਸ ਅਕੈਡਮੀ ਵੱਲ ਆਉਣ ਜੀ?
ਹਾਂਜੀ sir, good question. Thing is this ਕਿ ਜਿੱਦਾਂ ਸਪੋ- ਜਿੱਦਾਂ ਤੁਸੀਂ ਕਿਹਾ ਕਿ ਬੱਚਾ ਪੜ੍ਹ ਤਾਂ ਕਿਤੇ ਵੀ ਲਏਗਾ, ਹੈ ਨਾ? The utmost thing is the discipline, the ਮਾਹੌਲ, ਜਿਹੜਾ ਕਿ ਮਾਹੌਲ ਅਸੀਂ ਬੱਚਿਆਂ ਨੂੰ ਦਿੰਨੇ ਆ ਕਿ ਅ, ਪਿਆਰ ਵੀ ਹੈ, ਡਾਂਟ ਵੀ ਹੈ, ਜਾਂ ਪੈਰੈਂਟਸ ਦੇ ਨਾਲ ਰੈਗੂਲਰ ਕੰਟੈਕਟ 'ਚ ਰਹੀਦਾ ਹੈਗਾ। ਦੇਖੋ ਤੁਸੀਂ, we are the only academy in Hoshiarpur ਜਿਸ ਦਿਨ ਤੁਹਾਡਾ ਬੱਚਾ ਨਹੀਂ ਆਂਦਾ ਹੈਗਾ, ਤੁਹਾਨੂੰ ਟੈਲੀਫੋਨਿਕਲੀ ਇਨਫੋਰਮ ਕੀਤਾ ਜਾਂਦਾ ਪੈਰੈਂਟਸ ਨੂੰ। ਇਹਦੇ ਨਾਲ ਕੀ ਹੁੰਦਾ ਹੈਗਾ, ਬੰਕ ਵਾਲੀ ਇੱਕ ਜਿਹੜੀ ਗੱਲ ਹੈਗੀ ਆ, ਉਹ ਬਿਲਕੁਲ ਨਹੀਂ ਰਹਿੰਦੀ। ਮੈਂ ਕਈ ਦੇਖਦੀ, ਕਈ ਅਕੈਡਮੀਜ਼ ਦੇ ਬੱਚੇ ਬੱਸਿਸ ਦੇ ਵਿੱਚ ਆਉਂਦੇ ਹੈਗੇ ਔਰ ਕਈ ਕਈ ਜਗ੍ਹਾ ਦੇ ਉੱਤੇ ਉਤਰ ਕੇ ਔਰ ਉਸੇ ਬੱਸ 'ਚ ਮੁੜ ਕੇ ਬੈਠ ਕੇ ਚਲ ਜਾਂਦੇ। ਸਾਡੇ ਇਹ ਸਭ ਨਹੀਂ ਹੈ ਔਰ ਪੈਰੈਂਟਸ ਜਿਹੜੇ ਸਾਡੇ ਨਾਲ ਡੀਲ ਕਰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ always they will be in contact with us.
ਸਕੂਲਾਂ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਉਸ ਤੋਂ ਲੈਸਾ ਬਹੁਤ ਸਾਰੇ ਮਾਪਿਆਂ ਨੂੰ ਇਹ ਵਧੀਆ ਸਕੂਲਾਂ ਦੇ ਵਿੱਚ ਪੜ੍ਹਾਉਣ ਦੇ ਬਾਵਜੂਦ ਜਿਹੜੀਆਂ ਉਹ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਵੀ ਸਮਝਦੇ ਹੋ ਇਸ ਗੱਲ ਨੂੰ ਕਿ ਬਹੁਤ ਸਾਰੇ ਇੰਸਟੀਚਿਊਟਸ ਦੇ ਵਿੱਚ ਜਾਂ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਆਪਣੇ ਨੂੰ ਆਪਣੇ ਆਪ ਨੂੰ ਨਾਡੂ ਖਾਂ ਕਹਾਉਂਦੇ ਨੇ ਸਕੂਲ ਨੇ, ਉਹਨਾਂ ਨੂੰ ਐਜੂਕੇਸ਼ਨ ਤੋਂ ਬਾਅਦ ਐਕਸਟਰਾ ਕਲਾਸਿਸ ਲਗਵਾਉਣੀਆਂ ਪੈਂਦੀਆਂ ਨੇ, ਟਿਊਸ਼ਨ ਦੀਆਂ ਫੀਸਾਂ ਜਿਹੜੀਆਂ ਮੋਟੀਆਂ ਉਹ ਵੱਧ ਅ, ਅਲੱਗ ਤੋਂ ਜਿਹੜੀਆਂ ਪੇਰੈਂਟਸ ਨੂੰ ਵਸੂਲਣੀਆਂ ਪੈ ਰਹੀਆਂ ਨੇ, ਦੇਣੀਆਂ ਪੈ ਰਹੀਆਂ ਨੇ।
ਸਰ, ਮੈਂ ਤੁਹਾਨੂੰ ਇੱਕ ਸੱਚਾਈ ਦੱਸਦੀ ਹਾਂ। ਸਾਡੇ ਕੋਲ ਵੀ ਆਉਂਦੇ ਆ ਬੱਚੇ, ਢਾਈ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਟਿਊਸ਼ਨਸ ਹੁੰਦੀਆਂ। ਜਿਹੜੇ ਦੂਸਰੀ ਜਗ੍ਹਾ ਦੇ ਉੱਤੇ ਐਡਮਿਸ਼ਨ ਲੈਂਦੇ ਆ ਬੱਚੇ, ਉਹ ਸਾਡੇ ਕੋਲ ਆਉਂਦੇ ਆ। ਮੈਂ ਮੈਂ ਇੱਕ ਬਹੁਤ ਕੜੀ ਮਤਲਬ ਸੱਚਾਈ ਤੁਹਾਨੂੰ ਦੱਸਣ ਲੱਗੀ ਕਿ ਇੱਕ ਵਾਰ ਇੱਕ ਟੀਚਰ ਨੇ ਸਾਨੂੰ ਇਹ ਗੱਲ ਕਹੀ ਸੀਗੀ ਕਿ ਆਪਾਂ ਕਿਉਂ ਕਿਸੇ ਨੂੰ ਹਾਈਟਸ ਰੈਕਮੈਂਡ ਕਰਾਂਗੇ, ਕਿਉਂਕਿ ਇੱਥੇ ਦੇ ਬੱਚੇ ਨੇ ਤਾਂ ਸਾਡੇ ਕੋਲ ਟਿਊਸ਼ਨ ਪੜ੍ਹਨ ਲਈ ਨਹੀਂ ਆਉਣਾ। ਤਾਂ ਮੈਂ ਉਹਨਾਂ ਨੂੰ ਕਿਹਾ ਸੀਗਾ, ਤੁਸੀਂ ਪਲੀਜ਼ ਆਪਣੇ ਐਂਡ ਤੇ ਔਰ ਪੈਰੈਂਟਸ ਦੇ ਐਂਡ ਤੇ ਹੋ ਕੇ ਸੋਚੋ ਕਿ ਉਹਨਾਂ ਦੀ ਬੜੀ ਹਾਰਡ ਅਰਨਡ ਮਨੀ ਹੁੰਦੀ ਹੈ, ਜਿਹੜੀ ਕਿ ਉਹ ਇੱਕ ਹਾਈ ਪੇਮੈਂਟ ਕਰਨ ਤੋਂ ਬਾਅਦ ਜੇ ਉਹਨਾਂ ਨੂੰ ਬੱਚਿਆਂ ਨੂੰ ਟਿਊਸ਼ਨ ਹੀ ਜਾਣਾ ਹੈਗਾ, ਤਾਂ ਫਿਰ what's the fun to go there? Like when ਦੇਖੋ ਤੁਸੀਂ, ਇੱਕ ਜਗ੍ਹਾ ਬੱਚਾ ਪੜ੍ਹਿਆ, ਉਸ ਤੋਂ ਬਾਅਦ ਟਿਊਸ਼ਨ ਗਿਆ, ਉਹਦੇ ਕੋਲ ਸੈਲਫ ਸਟੱਡੀ ਲਈ ਤਾਂ ਟਾਈਮ ਹੀ ਨਹੀਂ ਹੈ। ਸੈਲਫ ਸਟੱਡੀ ਕਰੇਗਾ ਤਾਂ ਰਿਜ਼ਲਟ ਦੇਗਾ ਨਾ। ਤਾਂ ਇਸ ਕਰਕੇ ਸਾਡੇ ਕੋਲ ਇੱਕ ਫॉर ਸ਼ੋਰ ਆ ਕਿ ਨੋ ਟਿਊਸ਼ਨ। ਕਈ ਤਾਂ ਸਿਰਫ ਕਲੇਮ ਕਰਦੇ ਆ ਨਾ, ਸਾਡੇ ਤਾਂ ਪਤਾ ਹੀ ਆ ਕਿ ਜਿਹੜਾ ਬੱਚਾ ਸਾਡੇ ਕੋਲ ਪੜ੍ਹਦਾ ਹੈਗਾ, ਉਹਨੇ ਟਿਊਸ਼ਨ ਨਹੀਂ ਜਾਣਾ। Reason being, one to one concerned ਹੈ ਟੀਚਰਸ, ਔਰ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਜਿੱਦਾਂ ਸਾਡੇ ਛੁੱਟੀ ਜਲਦੀ ਹੋ ਜਾਂਦੀ ਹੈ, ਬਟ ਟੀਚਰਸ ਸਾਢੇ ਪੰਜ ਤੱਕ ਅਵੇਲੇਬਲ ਹੁੰਦੇ, ਬੱਚਾ ਪੁੱਛ ਸਕਦਾ ਉਹਨਾਂ ਨੂੰ। ਬਟ ਐਦਾਂ ਦਾ ਜੇ ਕਹੋ ਕਿ ਬਾਹਰ ਟਿਊਸ਼ਨ, ਐਦਾਂ ਕੋਈ ਜਾਂਦਾ ਨਹੀਂ ਹੈਗਾ।
ਆਪਾਂ ਸਕਾਲਰਸ਼ਿਪ ਦੀ ਗੱਲ ਕਰੀਏ ਤਾਂ ਸ- ਅਹ ਲਗਭਗ ਸਾਰੇ ਇੰਸਟੀਚਿਊਟ ਵੱਲੋਂ, ਸਕੂਲ ਕਾਲਜਸ ਵੱਲੋਂ ਸਕਾਲਰਸ਼ਿਪ ਦੀ ਜਿਹੜੀ ਉਹ ਫੈਸਿਲਿਟੀ ਦਿੱਤੀ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਅਜਿਹੇ ਹੁੰਦੇ ਨੇ ਅਹ ਜੋ ਕਿ ਇਹ ਪੜ੍ਹਾਈ ਦੇ ਵਿੱਚ ਤਾਂ ਕਾਫੀ ਜ਼ਿਆਦਾ ਹੁਸ਼ਿਆਰ ਹੁੰਦੇ ਨੇ, ਲਾਇਕ ਹੁੰਦੇ ਨੇ, ਪਰੰਤੂ ਫਾਈਨੈਂਸ਼ੀਅਲ ਕੰਡੀਸ਼ਨ ਹੈ ਜਿਹੜੀ ਉਹ ਕਾਫੀ ਜ਼ਿਆਦਾ ਵੀਕ ਹੁੰਦੀ ਹੈ। ਤਾਂ ਹਾਈਟਸ ਅਕੈਡਮੀ ਵੱਲੋਂ ਵੀ ਸਕਾਲਰਸ਼ਿਪ ਦਿੱਤੀ ਜਾਂਦੀ ਹੈ ਅਜਿਹੇ ਸਟੂਡੈਂਟਸ ਨੂੰ?
ਹਾਂਜੀ ਸਰ, ਇੱਕ ਤਾਂ ਨੱਬੇ ਪਲੱਸ ਪਰਸੈਂਟੇਜ ਵਾਲੇ ਬੱਚਿਆਂ ਨੂੰ ਸਕਾਲਰਸ਼ਿਪ ਹੈਗੀ ਹੈ। ਉਹ ਤਾਂ ਚਲੋ ਬੱਚੇ ਦੀ ਕਾਬਲੀਅਤ ਹੈ, ਬਟ ਜਿਹੜੇ ਪੇਰੈਂਟਸ, ਅਸੀਂ ਖੁਦ ਮੈਂ ਕਹਿੰਨੀ ਕਿ ਸਿੰਗਲ ਮਦਰ ਹੈ ਜਿਹੜੇ, ਉਹ ਖੁਦ ਆਉਣ ਔਰ ਆਪਣੀ ਗੱਲ ਕਰਨ। Mahajan is always eager to help them. ਸਾਡੇ ਕੋਲ ਇੱਕ ਲੜਕੀ ਪੜ੍ਹਦੀ ਸੀ ਜੀ, ਉਹ ਐਮ ਬੀ ਬੀ ਐਸ ਕਰ ਰਹੀ ਹੈ ਸਰਕਾਰੀ ਕਾਲਜ 'ਚ। ਉਹਦੇ ਫਾਦਰ ਸ਼ਹੀਦ ਸੀਗੇ ਤੇ ਮਦਰ ਜਿਹੜੇ ਸੀਗੇ, ਉਹਨਾਂ ਉਹਨਾਂ ਨੂੰ ਸ਼ਾਇਦ ਪ੍ਰੈਫਰੈਂਸ 'ਤੇ ਹਜੇ ਜੋਬ ਨਹੀਂ ਮਿਲੀ ਸੀ, ਔਰ ਉਹਨਾਂ ਦੀ ਇੰਟਰਵਿਊ ਵੀ ਅਸੀਂ ਕੀਤੀ ਸੀਗੀ, ਤਾਂ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਜੋ ਮਹਾਜਨ ਸਰ ਨੇ ਔਰ ਮਤਲਬ ਜਾਂ ਹਾਈਟਸ ਨੇ ਉਹਨਾਂ ਦੀ ਬੇਟੀ ਦੀ ਹੈਲਪ ਕੀਤੀ ਹੈ, ਐਂਡ she was crying, ਹੈ ਨਾ। ਤਾਂ ਥਿੰਗ is ਦਿਸ ਕਿ ਜਦੋਂ ਬੱਚੇ ਨੇ ਰਿਜ਼ਲਟ ਦੇ ਦਿੱਤਾ ਜੀ, ਸਾਡੀ ਫੀਸ ਫੀਸ ਤਾਂ ਆਪੇ ਹੀ ਆ ਗਈ, ਹੈ ਨਾ। ਇਸ ਕਰਕੇ ਪੈਸਾ ਤਾਂ ਬੰਦਾ ਕਮਾਈ ਰਿਹਾ ਹੁੰਦਾ ਹੈਗਾ, ਬਟ ਜਿਹੜਾ ਨੀਡੀ ਹੈ, ਇਸ ਸਾਲ ਵੀ ਮੇਰੇ ਕੋਲ ਇੱਕ ਮਦਰ ਆਏ ਆ, ਤਾਂ ਮੈਂ ਉਹਨਾਂ ਨੂੰ ਹੱਥ ਜੋੜ ਕੇ ਇਹੀ ਕਿਹਾ ਕਿ ਜੇ ਕੋਈ ਹੋਰ ਵੀ ਹੈਗਾ ਨਾ, ਤਾਂ ਮੋਸਟ welcome. ਮਤਲਬ ਐਦਾਂ ਨਹੀਂ ਹੈਗਾ ਕਿ ਜੇ ਕੋਈ ਬੱਚਾ ਪੜ੍ਹਾ ਪੈਸੇ ਪਿੱਛੋਂ ਪੜ੍ਹਾਈ ਤੋਂ ਖੁੰਝਿਆ ਨਹੀਂ ਰਹਿਣਾ ਚਾਹੀਦਾ। ਰੀਜ਼ਨ ਬੀਇੰਗ, ਮਹਾਜਨ ਦੀ ਖੁਦ ਦੀ ਲਾਈਫ ਵੀ ਇੰਝ ਹੀ ਰਹੀ ਹੈ। ਮਤਲਬ ਉਹਨਾਂ ਦੇ ਟੀਚਰਸ ਨੇ ਔਰ ਕਾਫੀ ਉਹਨਾਂ ਦੀ ਸਪੋਰਟ ਕੀਤੀ ਫਾਈਨੈਂਸ਼ੀਅਲੀ, ਸੋ that ਕਿ ਉਹ ਪੰਜਾਬ 'ਚੋਂ ਹਮੇਸ਼ਾ ਫਸਟ ਆਏ। ਉਹ ਉਹਨਾਂ ਦੀ ਮਿਹਨਤ ਹੋ ਸਕਦੀ ਹੈ, ਪਰ ਜੇ ਉਹ ਸ਼ਾਇਦ ਟੀਚਰਸ ਉਹਨਾਂ ਦਾ ਨਾ ਕਰਦੇ ਹੈਲਪ, ਤੇ ਮਹਾਜਨ ਸ਼ਾਇਦ ਪੜ੍ਹ ਹੀ ਨਾ ਪਾਉਂਦੇ। ਤਾਂ ਮਹਾਜਨ ਅੱਜ ਵੀ ਇੰਨੇ ਹੀ ਸੋ ਗਰਾਊਂਡਡ, ਉਹ ਅੱਜ ਵੀ ਉਹ ਗੱਲ ਭੁੱਲੇ ਨਹੀਂ ਹੈਗੇ।
ਇਹ ਪੂਜਾ ਮੈਮ, ਸਕੂਲਿੰਗ ਤੋਂ ਇਲਾਵਾ ਜੇਕਰ ਆਪਾਂ ਇਹ ਹੋਰ ਪੇਪਰਾਂ ਦੀ ਗੱਲ ਕਰੀਏ, ਜੇਈਈ ਜਾਂ ਨੀਟਸ ਵਗੈਰਾ ਦੀ ਵੀ ਤਿਆਰੀ ਕਰਵਾਈ ਜਾਂਦੀ ਹੈ ਹਾਈਟਸ ਵੱਲੋਂ?
ਹਾਂਜੀ ਸਰ, वही मैंने बताया ਨਾ, ਕੰਪੀਟੀਸ਼ਨ ਜਿਹੜਾ ਕੰਪੀਟੀਸ਼ਨ ਹੈ, ਨਾਨ ਮੈਡੀਕਲ ਦੇ ਸਟੂਡੈਂਟਸ ਜੇਈ ਕਰਦੇ, ਬਟ ਨਾਨ ਮੈਡੀਕਲ ਦੇ ਵਿੱਚ ਹੋਰ ਵੀ ਕਾਫੀ ਕੋਰਸਿਸ ਤੁਸੀਂ ਕਰ ਸਕਦੇ, ਜਿਨ੍ਹਾਂ ਦਾ base P C M, means physics, chemistry, maths ਹੁੰਦਾ, ਔਰ ਮੈਡੀਕਲ ਵਾਸਤੇ ਸਿਰਫ ਨੀਟ ਹੈਗਾ। ਤੇ ਕੁਝ ਕੁਝ ਹੁਣ ਨਵੇਂ ਆ ਗਏ ਆ ਕੈਰੀਅਰਸ, ਜਿਹਦੇ ਵਿੱਚ ਕਿ ਤੁਹਾਨੂੰ ਨੀਟ ਤੋਂ ਇਲਾਵਾ ਵੀ ਈਵਨ ਆ ਕਰੋਨਾ ਤੋਂ ਬਾਅਦ ਚਾਰ ਪੰਜ ਇੱਦਾਂ ਦੀਆਂ ਆਈਆਂ ਹੈਗੀਆਂ ਸਟਰੀਮਸ, ਜਿਹੜੀਆਂ ਕਿ ਮੈਡੀਕਲ ਵਾਲਿਆਂ ਲਈ ਚਾਰ ਸਾਲ ਦੇ ਵਿੱਚ ਖਤਮ ਹੁੰਦੀਆਂ ਵਾ, ਔਰ ਉਹਦੇ ਵਿੱਚ ਬੈਕਟੀਰੀਓਲੋਜੀ ਵਨ ਆਫ them, ਤੇ ਤੁਸੀਂ ਆਪਣਾ ਕੈਰੀਅਰ ਬਣਾ ਸਕਦੇ ਹੋ, ਔਰ ਉਹਦੀ ਵੀ ਉਹਦਾ ਵੀ ਬੇਸ ਪੀਸੀਬੀ, ਮਤਲਬ ਫਿਜ਼ਿਕਸ, ਕੈਮਿਸਟਰੀ, ਬਾਇਓ ਹੀ ਹੈਗਾ।
ਫੀਸ ਸਟਰਕਚਰ ਦੀ ਗੱਲ ਕਰੀਏ ਆਪਾਂ, ਮੋਟੀਆਂ ਫੀਸਾਂ ਵਸੂਲੀਆਂ ਜਾਂਦੀਆਂ ਨੇ, ਤਾਂ ਹਾਈਟਸ ਅਕੈਡਮੀ ਦਾ ਕਿੰਨਾ ਕੁ ਭਾਰ ਝੱਲਣਾ ਪੈਂਦਾ ਜੀ ਲੋਕਾਂ ਨੂੰ ਫਿਰ?
Sir, we are the only academy ਅਸੀਂ ਮੰਥਲੀ ਲੈਂਦੇ ਹਾਂ। That is very very parents pocket friendly.
ਕਈ ਕਈ ਪੈਰੈਂਟਸ ਤਾਂ ਅ, ਮੈਨੂੰ ਪੁੱਛਦੇ ਹੈਗੇ ਕਿ ਮੈਮ, ਸੱਚੀ ਐਦਾਂ ਤਾਂ ਨਹੀਂ ਹੋਏਗਾ ਕਿ ਤੁਸੀਂ ਬਾਅਦ ਚੋਂ, ਇੱਕ ਨੇ ਮੈਨੂੰ ਕਿਹਾ ਹਿਡਨ ਚਾਰਜੇਸ। ਮੈਂ ਕਿਹਾ ਸਰ, ਹਿਡਨ ਮੀਨਸ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੰਥਲੀ ਹੈ, ਇਹਦੇ ਵਿੱਚ ਹੀ ਤੁਹਾਡੇ ਬੱਚੇ ਦੀ ਪੜ੍ਹਾਈ ਹੋਣੀ ਹੈ, ਸਭ ਕੁਝ ਇਹਦੇ ਵਿੱਚ ਹੀ ਹੈ, ਤਾਂ it is very very parents pocket friendly.
ਹੁਣ ਐਡਮਿਸ਼ਨਸ ਓਪਨ ਨੇ, ਕਦੋਂ ਤੱਕ ਐਡਮਿਸ਼ਨਸ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਤੇ ਸਟੂਡੈਂਟਸ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ?
ਅ, ਮੈਂ ਅੱਜ ਸਾਡੇ ਓਰੀਐਂਟੇਸ਼ਨ ਡੇ ਸੀਗਾ। ਓਰੀਐਂਟੇਸ਼ਨ ਮੀਨਸ ਕਿ ਜਿਹੜੇ ਬੱਚੇ ਸਾਡੇ ਕੋਲ ਐਡਮਿਸ਼ਨ ਲੈਂਦੇ ਹੈਗੇ ਆ ਪਲੱਸ ਵਨ 'ਚ, ਉਹਨਾਂ ਨੂੰ ਅ, ਪਹਿਲੋਂ ਸਰਸਵਤੀ ਪੂਜਨ ਕਰਵਾਇਆ ਜਾਂਦਾ ਹੈ ਔਰ ਪੰਡਿਤ ਜੀ ਨੂੰ ਬੁਲਾ ਕੇ ਕਰਵਾਇਆ ਜਾਂਦਾ ਹੈ। ਉਹਦਾ ਅੱਜ ਹੋ ਗਿਆ ਹੈ ਤੇ ਸਾਡੀਆਂ ਕੱਲ੍ਹ ਤੋਂ ਕਲਾਸਿਸ ਸਟਾਰਟ ਹੈਗੀਆਂ। ਆਈ ਵੁੱਡ ਸੇ ਕਿ ਜਿਹੜੇ ਵੀ ਪੈਰੈਂਟਸ ਚਾਹੁੰਦੇ ਹੈ ਕਿ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲੇ, ਡਿਸਪਲਿਨਡ ਔਰ ਕੰਸਰਨਡ ਮਾਹੌਲ ਮਿਲੇ, they should come to Heights.
ਧੰਨਵਾਦ ਜੀ। ਇਹ ਸੋ ਇਹ ਸਨ ਪੂਜਾ ਮਹਾਜਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਤਰਸੇਮ ਮਹਾਜਨ ਹਾਈਟਸ ਅਕੈਡਮੀ ਵੱਲੋਂ ਕੀ ਕੀ ਫੈਸਿਲਿਟੀਜ਼ ਹੈ ਸਟੂਡੈਂਟਸ ਨੂੰ ਪ੍ਰੋਵਾਈਡ ਕਰਵਾਈਆਂ ਜਾਈ ਜਾ ਰਹੀਆਂ ਨੇ, ਉਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਸੋ ਫੈਸਿਲਿਟੀ ਤੋਂ ਇਲਾਵਾ, ਐਜੂਕੇਸ਼ਨ ਤੋਂ ਇਲਾਵਾ ਹੋਰ ਜਿਹੜੇ ਲੈਸੇ ਟੈਸਟ ਦੀ ਉਹਨਾਂ ਵੱਲੋਂ ਤਿਆਰੀ ਕਰਵਾਈ ਜਾਂਦੀ ਹੈ, ਉਸ ਬਾਬਤ ਵੀ ਉਹਨਾਂ ਵੱਲੋਂ ਜਾਣਕਾਰੀ ਹੈ ਜਿਹੜੀ ਉਹ ਅਦਾਰਾ ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਾਸ਼ਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।